ਜਿੱਦਾਂ ਕਿ ਤੁਹਾਨੂੰ ਪਤਾ ਹੀ ਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਪਈ ਹੈ ਤੇ ਹੁਣ ਚਾਹ ਨਾਲੋਂ ਜ਼ਿਆਦਾ ਤੇ ਸਕੰਜਵੀ, ਸਕੈਚ, ਰੂਹ ਅਫਜ਼ਾ ਤੇ ਬ੍ਰਹਮੀ ਵਗੈਰਾ ਜਿਹੜਾ ਉਹੀ ਅਸੀਂ ਬਣਾਉਂਦੇ ਹਾਂ ਘਰ ਵਿੱਚ ਵੀ, ਜੇ ਕੋਈ ਆਇਆ ਗਿਆ ਹੋਵੇ ਫਿਰ ਵੀ। ਕਿਉਂਕਿ ਜਿਹੜੇ ਬਾਹਰੋਂ ਆਪਾਂ ਕੋਲਡ ਡਰਿੰਕਸ ਵਗੈਰਾ ਲਿਆਉਂਦੇ ਆ ਨਾ, ਉਹ ਤੁਹਾਨੂੰ ਪਤਾ ਹੀ ਹੈ ਵੀ ਉਹ ਆਪਣੀ ਸਿਹਤ ਲਈ ਕਿੰਨੀ ਜ਼ਿਆਦਾ ਹਾਨੀਕਾਰਕ ਹੈ। ਜਿਹੜੇ ਅਸੀਂ ਘਰੇ ਆਪਣੀ ਆਹ ਰੂਹ ਅਫਜ਼ਾ, ਸਕੰਜਵੀ ਜਿਹੜੀ ਬਣਾਉਂਦੇ, ਸਭ ਤੋਂ ਬੈਸਟ ਜਿਹੜੀ ਸਕੰਜਵੀ ਹੈ ਨਾ, ਉਹ ਕਿੰਨੀ ਵਧੀਆ ਹੈ ਤੇ ਉਹੀ ਸਾਨੂੰ ਪੀਣੀ ਚਾਹੀਦੀ ਹੈ ਜਿੰਨਾ ਵੀ ਹੋ ਸਕੇ। ਤੇ ਉਹਦੇ ਲਈ ਕਈ ਵਾਰੀ ਇੱਦਾਂ ਹੁੰਦਾ ਬਸ ਉਹ ਆਪਾਂ ਜਲਦੀ ਦੇ ਹੈ ਨਾ ਚੱਕਰ ਵਿੱਚ ਜਿਹੜੇ ਬਾਹਰਲੇ ਅਸੀਂ ਕੋਲਡ ਡਰਿੰਕ ਵਗੈਰਾ ਉਹ ਲਿਆ ਕੇ ਰੱਖਦੇ ਫਰਿੱਜਾਂ ਵਿੱਚ, ਤਾਂ ਕਿ ਕੋਈ ਆਵੇ ਜਾਂ ਘਰ ਦਾ ਆਵੇ ਜਾਂ ਬਾਹਰਲਾ, ਤੇ ਫਟਾਫਟ ਪਾਓ ਤੇ ਦਿਓ। ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ। ਇੱਕ ਜੇਕਰ ਬਾਹਰੋਂ ਬੰਦਾ ਕੋਈ ਗਰਮੀ 'ਚ ਜਿੱਦਾਂ ਕੰਮ ਕਰਕੇ ਆਉਂਦਾ ਤਾਂ ਇੰਨੀ ਜ਼ਿਆਦਾ ਗਰਮੀ ਲੱਗੀ ਹੁੰਦੀ ਹੈ, ਤੇ ਫਿਰ ਇੱਦਾਂ ਹੁੰਦਾ ਵੀ ਜਲਦੀ ਜਲਦੀ ਦੇ ਦਿਓ, ਹੈ ਨਾ। ਜਿੱਦਾਂ ਅਸੀਂ ਜੇ ਸਕੰਜਵੀ ਵਗੈਰਾ ਬਣਾਉਣੀ ਤੇ ਮਿੱਠਾ ਘੋਲਣ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਤੁਹਾਨੂੰ ਪਤਾ ਹੀ ਹੈ, ਜੇ ਠੰਡੇ ਪਾਣੀ 'ਚ ਪਾਓ ਤੇ ਹੋਰ ਵੀ ਜ਼ਿਆਦਾ ਟਾਈਮ ਲੱਗਦਾ, ਤੇ 10-15 ਮਿੰਟ ਤਾਂ ਲੱਗ ਹੀ ਜਾਂਦੇ ਹੈ ਨਾ, ਜਦੋਂ ਅਸੀਂ ਚਾਰ ਪੰਜ ਬੰਦਿਆਂ ਦੀ ਸਕੰਜਵੀ ਬਣਾਉਣੀ ਹੁੰਦੀ ਹੈ। ਉਹਦਾ ਇੱਕ ਤੋੜ ਅੱਜ ਮੈਂ ਲੱਭਿਆ ਤੇ ਆਹ ਮੈਂ ਲੈ ਲਿਆ ਪਾਣੀ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਇੱਥੇ ਮੈਂ ਦੋ ਗਲਾਸ ਲੈ ਲਏ ਤੇ ਇਹਨੂੰ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲਿਆ ਤੇ ਹੁਣ ਪਾਵਾਂਗੇ ਅਸੀਂ ਇਹਦੇ ਵਿੱਚ ਚੀਨੀ। ਚੀਨੀ ਜਿਹੜੀ ਅਸੀਂ ਇਹਦੇ ਵਿੱਚ ਤਿੰਨ ਤੋਂ ਚਾਰ ਕੌਲੀਆਂ ਪਾ ਲੈਣੀਆਂ ਨਾ। ਚਾਰ ਕੌਲੀਆਂ ਮੈਂ ਇੱਥੇ ਪਾ ਰਹੀ ਹਾਂ ਤੇ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ। ਪਾਣੀ ਜਿਹੜਾ ਸਾਡਾ ਗਰਮ ਹੋਇਆ ਹੋਇਆ ਹੈ ਤੇ ਚੀਨੀ ਜਿਹੜੀ ਆਪਣੀ ਐਨ ਚੰਗੀ ਤਰ੍ਹਾਂ ਮੈਲਟ ਹੋ ਜਾਵੇ। ਜੇ ਸਾਨੂੰ ਲੱਗਦਾ ਵੀ ਕੁਛ ਵਿੱਚ ਦਿਖਦਾ, ਕਈ ਵਾਰੀ ਤੁਹਾਨੂੰ ਪਤਾ ਚੀਨੀ ਵਿੱਚ ਕੀੜੀਆਂ ਵਗੈਰਾ ਪੈ ਜਾਂਦੀਆਂ, ਪਰ ਇਹਦੇ 'ਚ ਨਹੀਂ ਹੈਗੀਆਂ ਤੇ ਅਸੀਂ ਇਹਨੂੰ ਪੁਣ ਸਕਦੇ ਪਾਣੀ ਨੂੰ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਘੋਲ ਲਵਾਂਗੇ। ਇਹ ਪਾਣੀ ਦੀ ਜਿਹੜੀ ਚਾਸ਼ਨੀ ਵਗੈਰਾ ਕੁਛ ਨਹੀਂ ਬਣਾਉਣੀ ਹੈਗੀ, ਸਿਰਫ ਇਹਨੂੰ ਇੱਕ ਉਬਾਲੀ ਦੇਣੀ ਕਿ ਇੰਨਾ ਕੁ ਕਰਨਾ ਕਿ ਆਪਣੀ ਚੀਨੀ ਚੰਗੀ ਤਰ੍ਹਾਂ ਘੁਲ ਜਾਵੇ। ਪਾਣੀ ਜਿਹੜਾ ਪਹਿਲਾਂ ਵੀ ਸਾਡਾ ਗਰਮ ਹੈ। ਤੇ ਫਿਰ ਅਸੀਂ ਇਹਨੂੰ ਠੰਡਾ ਹੋਣ ਤੋਂ ਬਾਅਦ ਆਪਾਂ ਫਰਿੱਜ 'ਚ ਰੱਖ ਦੇਣਾ। ਚੀਨੀ ਦਾ ਕੋਈ ਚੱਕਰ ਨਹੀਂ, ਚੀਨੀ ਜਿੱਦਾਂ ਅਸੀਂ ਨਾ ਚਾਰ ਪਾ ਲਓ ਚਾਹੇ ਪੰਜ ਪਾ ਲਓ। ਇੱਕ ਸ਼ੀਰਾ ਜਿਹਾ ਅਸੀਂ ਬਣਾ ਕੇ ਰੱਖਣਾ। ਪਹਿਲਾਂ ਚੰਗੀ ਤਰ੍ਹਾਂ ਘੋਲ ਲਵੇ। ਚਮਚ ਦੇ ਨਾਲ ਇਸ ਤਰ੍ਹਾਂ ਕਰਕੇ ਹਿਲਾ ਲੈਣਾ ਇਹਨੂੰ। ਤੁਸੀਂ ਚਾਹੋ ਇਹਦੇ ਵਿੱਚ ਛੋਟੀ ਇਲਾਇਚੀ ਵੀ ਕੁੱਟ ਕੇ ਪਾ ਸਕਦੇ। ਇਹਦੇ ਨਾਲ ਜਿਹੜੀ ਵਧੀਆ ਖੁਸ਼ਬੂ ਆਉਂਦੀ, ਜੋ ਵੀ ਅਸੀਂ ਬ੍ਰਹਮੀ ਵਗੈਰਾ ਬਣਾਵਾਂਗੇ ਜਾਂ ਸਕੰਜਵੀ। ਜੇ ਨਹੀਂ ਤਾਂ ਨਹੀਂ ਵੀ ਪਾ ਸਕਦੇ, ਹੈ ਨਾ। ਵੈਸੇ ਛੋਟੀ ਇਲਾਇਚੀ ਦਾ ਕੋਈ ਦੁਆ ਨਹੀਂ ਹੁੰਦਾ, ਡਰ ਨਹੀਂ ਹੁੰਦਾ, ਵਧੀਆ ਉਹਦੀ ਖੁਸ਼ਬੂ ਆਉਂਦੀ ਹੈ। ਇਹ ਤੁਹਾਡੀ ਚੁਆਇਸ ਹੈ। ਚੀਨੀ ਜਿਹੜੀ ਆਪਣੀ ਘੁਲਣ ਲੱਗ ਗਈ।
ਵੀਡੀਓ ਦੇਖਦੇ ਦੇਖਦੇ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਫੁੱਲ ਵਾਚ ਕਰਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ ਪਸੰਦ ਆਉਂਦੀ ਹੈ ਤਾਂ। ਇਸ ਤਰ੍ਹਾਂ ਕਰਕੇ ਹਿਲਾਈ ਜਾਣਾ ਥੋੜ੍ਹੀ ਥੋੜ੍ਹੀ ਦੇਰ ਬਾਅਦ, ਤਾਂ ਕਿ ਆਪਣੀ ਚੀਨੀ ਜਿਹੜੀ ਨੀਚੇ ਨਾ ਬਹਿ ਜਾਵੇ। ਕਈ ਵਾਰ ਨੀਚੇ ਭਾਂਡੇ ਦੇ ਨਾਲ ਲੱਗ ਜਾਂਦੀ ਹੈ। ਮੱਖੀਆਂ ਬਹੁਤ ਹੈ, ਜਿੰਨਾ ਮਰਜ਼ੀ ਸਾਫ ਸਫਾਈ ਕਰ ਲਓ, ਪਲੀਜ਼ ਇਗਨੋਰ ਕਰਿਓ। ਹੁਣ ਤਾਂ ਮਿੱਠੇ ਦਾ ਕੰਮ ਹੈ ਤੇ ਮੱਖੀਆਂ ਨੇ ਹੋਰ ਵੀ ਜ਼ਿਆਦਾ ਆਉਣਾ। ਆਹ ਦੇਖੋ, ਜਿਹੜੀ ਚੀਨੀ ਆਪਣੀ ਐਨ ਘੁਲ ਚੁੱਕੀ ਹੈ ਤਕਰੀਬਨ, ਆਹ ਥੋੜ੍ਹੀ ਬਹੁਤੀ ਰਹਿ ਗਈ। ਇਸ ਤਰ੍ਹਾਂ ਕਰਕੇ ਇਹਨੂੰ ਉਬਾਲੀ ਦੇ ਲੈਣੀ ਹੈ। ਇਹਦੀ ਨਾ ਚਾਸ਼ਨੀ ਨਹੀਂ ਬਣਾਉਣੀ, ਬਸ ਸਿਰਫ ਇੰਨੀ ਕੁ ਉਬਾਲੀ ਦੇਣੀ ਇਹਨੂੰ ਪਾਣੀ ਨੂੰ। ਤੇ ਹੁਣ ਆਪਾਂ ਗੈਸ ਜਿਹੜਾ ਕਰ ਦੇਣਾ ਬੰਦ। ਜੇ ਚਾਸ਼ਨੀ ਬਣਾ ਲੈਂਦੇ ਫਿਰ ਉਹ ਜਿਹੜੀ ਆਪਣੀ ਚੀਨੀ ਹੈ ਜੰਮ ਜਾਂਦੀ ਹੈ। ਇਹ ਚਾਸ਼ਨੀ ਨਹੀਂ ਅਸੀਂ ਬਣਾਉਣੀ। ਹੁਣ ਇਹਨੂੰ ਠੰਡਾ ਕਰ ਲੈਣਾ ਚੰਗੀ ਤਰ੍ਹਾਂ। ਆਹ ਇੱਕ ਸ਼ੀਰਾ ਜਿਹਾ ਬਣ ਗਿਆ ਇਹ। ਗਰਮ ਪਾਣੀ 'ਚ ਵੈਸੇ ਵੀ ਬਹੁਤ ਜ਼ਿਆਦਾ ਮਤਲਬ ਛੇਤੀ ਹੈ ਨਾ ਚੀਨੀ ਜਿਹੜੀ ਘੁਲ ਜਾਂਦੀ ਹੈ। ਉੱਦਾਂ ਅਸੀਂ ਨਾਰਮਲ ਪਾਣੀ, ਕਈ ਵਾਰ ਅਸੀਂ ਜਲਦੀ ਦੇ ਚੱਕਰ 'ਚ ਫਟਾਫਟ ਫਰਿੱਜ 'ਚੋਂ ਕੱਢ ਕੇ ਪਾਣੀ ਪਾ ਲੈਂਦੇ, ਉਹਦੇ 'ਚ ਚੀਨੀ ਪਾ ਲੈਂਦੇ, ਤੇ ਉਹ ਠੰਡੇ ਪਾਣੀ 'ਚ ਬਿਲਕੁਲ ਵੀ ਜਿਹੜੀ ਚੀਨੀ ਸਾਡੀ ਛੇਤੀ ਨਹੀਂ ਘੁਲਦੀ ਹੈਗੀ, ਕਈ ਵਾਰ ਇੱਦਾਂ ਹੀ ਨੀਚੇ ਰਹਿ ਜਾਂਦੀ ਹੈ। ਇਹਦੇ ਨਾਲ ਮਿੱਠੀ ਲੱਸੀ ਬਣਾਉਣੀ ਹੋਵੇ ਤੁਸੀਂ, ਕਈ ਵਾਰ ਅਸੀਂ ਦਹੀਂ ਪਾ ਕੇ ਜਿੱਦਾਂ ਮਿੱਠੀ ਲੱਸੀ ਬਣਾਉਂਦੇ ਹਾਂ, ਤੇ ਉਹ ਵੀ ਬਹੁਤ ਛੇਤੀ ਵਧੀਆ, ਜਿੰਨਾ ਕੁ ਅਸੀਂ ਪਾਣੀ ਪਾਉਂਦੇ ਉਨਾ ਕੁ ਅਸੀਂ ਸ਼ੀਰਾ ਪਾ ਲੈਣਾ ਉਸ ਹਿਸਾਬ ਨਾਲ। ਹੁਣ ਇਹਨੂੰ ਠੰਡਾ ਹੋ ਲਵੇ ਇਹ ਚੰਗੀ ਤਰ੍ਹਾਂ, ਫਿਰ ਤੁਹਾਨੂੰ ਦੱਸਦੀ ਅੱਗੇ ਕੀ ਕਰਨਾ। ਚੀਨੀ ਤੁਸੀਂ ਆਪਣੇ ਪਾਣੀ ਦੇ ਅਕੋਰਡਿੰਗ, ਜਿੱਦਾਂ ਦੋ ਗਲਾਸ ਸੀਗੇ, ਮੈਂ ਛੋਟੀਆਂ ਕੌਲੀਆਂ ਜਿਹੜੀਆਂ ਪੰਜ ਪਾ ਲਈਆਂ ਇਹ, ਤੇ ਤੁਸੀਂ ਛੇ ਵੀ ਪਾ ਲਓ, ਚੀਨੀ ਦੀ ਕੋਈ ਗੱਲ ਨਹੀਂ ਹੈਗੀ, ਚੀਨੀ ਵੱਧ ਘੱਟ ਵੀ ਪਾ ਲਿਓ। ਬਸ ਐਨ ਚੰਗੀ ਤਰ੍ਹਾਂ ਪਾਣੀ ਨੂੰ ਉਬਾਲੀ ਦੇ ਲੈਣੀ ਜ਼ਰੂਰ।
ਸ਼ੀਰਾ ਜਿਹੜਾ ਆਪਣਾ ਠੰਡਾ ਹੋ ਗਿਆ ਤੇ ਹੁਣ ਅਸੀਂ ਕੋਈ ਵੀ ਕੱਚ ਦੀ ਬੋਤਲ, ਇਸ ਤਰ੍ਹਾਂ ਦੀ ਖਾਲੀ ਕੱਚ ਦੀਆਂ ਬੋਤਲਾਂ ਅਕਸਰ ਘਰ ਦੇ ਵਿੱਚ ਹੁੰਦੀਆਂ ਹੀ ਆ, ਤੇ ਉਹਦੇ ਵਿੱਚ ਪਾ ਲਵਾਂਗੇ ਇਹਨੂੰ। ਇੱਦਾਂ ਦੀਆਂ ਦੋ ਤਿੰਨ ਬੋਤਲਾਂ ਭਰ ਕੇ ਫਰਿੱਜ 'ਚ ਰੱਖ ਲਓ ਤੇ ਫਟਾਫਟ ਜਦ ਦਿਲ ਕਰੇ ਠੰਡੀ ਲੱਸੀ ਬਣਾਓ, ਠੰਡੀ ਲੱਸੀ ਬਣਾਓ, ਚਾਹੇ ਸਕੰਜਵੀ ਬਣਾਓ, ਚਾਹੇ ਬ੍ਰਹਮੀ ਬਣਾਓ, ਚਾਹੇ ਰੂਹ ਅਫਜ਼ਾ ਬਣਾਓ, ਚੀਨੀ ਤਾਂ ਪੈਂਦੀ ਹੈ ਤੇ ਬੜੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਆਪਣੇ ਹਿਸਾਬ ਨਾਲ ਜਿਹੜਾ ਆਪਾਂ ਥੋੜ੍ਹਾ ਜਿਹਾ ਪਾ ਕੇ ਦੇਖ ਲੈਣਾ ਮਿੱਠਾ, ਜਿੰਨਾ ਵੀ ਸਾਨੂੰ ਪਸੰਦ ਹੈ, ਕੋਈ ਵੱਧ ਪੀਂਦਾ ਤੇ ਕੋਈ ਘੱਟ ਪੀਂਦਾ, ਉਦੋਂ ਆਪਾਂ ਚੈੱਕ ਕਰ ਹੀ ਲੈਂਦੇ ਹਾਂ। ਚਲੋ ਜੀ, ਮੈਂ ਹੁਣ ਪਾ ਦਵਾਂ ਇਹਨੂੰ ਬੋਤਲ ਦੇ ਵਿੱਚ।
ਇਸ ਤਰ੍ਹਾਂ ਕਰਕੇ ਬੋਤਲ ਦੇ ਵਿੱਚ ਜਿਹੜਾ ਪਾ ਕੇ ਰੱਖ ਲਿਆ। ਤੇ ਇੱਕ ਗੱਲ ਮੈਂ ਦੱਸਣੀ ਭੁੱਲ ਗਈ ਸੀਗੀ, ਕਈ ਵਾਰੀ ਇੱਦਾਂ ਲੱਗਦਾ ਕਿ ਸਾਡਾ ਮਤਲਬ ਪਾਣੀ ਜਿਹੜਾ ਸ਼ੀਰਾ ਜ਼ਿਆਦਾ ਗੜ ਗਿਆ ਤੇ ਉਹਨੂੰ ਚਾਹਣੀ ਨੂੰ ਨਾ ਜੰਮਣ ਦਾ ਫਿਰ ਡਰ ਰਹਿੰਦਾ ਵੀ ਜੰਮ ਨਾ ਜਾਵੇ ਹੈਗਾ। ਤੇ ਉਹਦੇ ਵਿੱਚ ਤੁਸੀਂ ਅੱਧਾ ਨਿੰਬੂ ਜਿਹੜਾ ਨਿਚੋੜ ਕੇ ਪਾ ਲਿਓ ਜਦੋਂ ਚਾਹਣੀ ਬਣਾਉਂਦੇ ਹੁੰਦੇ ਆ, ਤੇ ਉਹਦੇ ਨਾਲ ਜਿਹੜਾ ਆਪਣਾ ਸ਼ੀਰਾ ਬਿਲਕੁਲ ਨਹੀਂ ਜੰਮਣਾ ਹੈਗਾ। ਤੇ ਵੈਸੇ ਤਾਂ ਤੁਹਾਨੂੰ ਮੈਂ ਦੱਸਿਆ ਹੀ ਵੀ ਕਿੰਨਾ ਕੁ ਕਾੜਨਾ, ਤੇ ਨਿੰਬੂ ਜ਼ਰੂਰ ਨਿਚੋੜ ਲਿਓ ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਗੜ ਗਿਆ। ਤੇ ਆਪਾਂ ਕਿੰਨਾ ਚਿਰ ਵੀ ਇਹਨੂੰ ਰੱਖ ਸਕਦੇ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਵੈਸੇ ਤਾਂ ਅੱਜ ਕੱਲ੍ਹ ਜਿਹੜਾ ਨਾਲ ਦੀ ਨਾਲ ਹੀ ਲੱਗ ਜਾਂਦੇ ਛੇਤੀ, ਫਿਰ ਵੀ ਅਸੀਂ ਹਫ਼ਤੇ 10 ਦਿਨ ਦੀ ਤਾਂ ਰੱਖ ਹੀ ਸਕਦੇ ਹਾਂ। ਉੱਦਾਂ ਤੁਸੀਂ 6 ਮਹੀਨੇ ਤੱਕ ਇਸ ਤਰ੍ਹਾਂ ਕਰਕੇ ਸ਼ੀਰਾ ਬਣਾ ਕੇ ਕੱਚ ਦੀਆਂ ਬੋਤਲਾਂ ਦੇ ਵਿੱਚ ਫਰਿੱਜ 'ਚ ਰੱਖ ਦਿਓ ਤੇ ਫਟਾਫਟ ਨਿੰਬੂ ਕੱਟੋ, ਨਿਚੋੜੋ ਤੇ ਇਹਦੇ ਵਿੱਚੋਂ ਥੋੜ੍ਹਾ ਪਾਓ ਆਪਣਾ ਮਿੱਠਾ ਤੇ ਨਾਲ ਪਾਓ ਬਰਫ਼। ਸੰਕਜਮੀ ਜਿਹੜੀ ਹੋ ਗਈ ਆਪਣੀ ਤਿਆਰ। ਇੰਨੀ ਕੁ ਸੀਗੀ ਮੇਰੀ ਵੀਡੀਓ। ਵੀਡੀਓ ਪਸੰਦ ਆਉਂਦੀ ਹੈ ਤਾਂ ਜ਼ਰੂਰ ਦੱਸਿਓ ਤੇ ਪਲੀਜ਼ ਅੱਗੇ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਵਾਹਿਗੁਰੂ ਕਰੇ ਜਿਹੜੇ ਵੀ ਮੇਰੇ ਭੈਣ ਭਰਾ ਮੈਨੂੰ ਸਪੋਰਟ ਕਰਦੇ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ਣ ਤੇ ਸਦਾ ਹੀ ਆਪਣੇ ਘਰਾਂ ਵਿੱਚ ਉਹ ਹੱਸਦੇ ਵਸਦੇ ਰਹਿਣ। ਚੰਗਾ ਜੀ, ਰੱਬ ਰਾਖਾ।